ਅੱਜ ਬਣਾਉਣ ਲੱਗੇ ਨੇ ਧਾਰੀਵਾਲ ਸਾਹਿਬ ਔਲੇ ਦਾ ਤੇ ਚੁਕੰਦਰ ਦਾ ਜੂਸ। ਦੇਖਦੇ ਹਾਂ ਫਿਰ ਕਿਵੇਂ ਬਣਦਾ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਵੀ ਠੀਕ ਹਾਂ ਜੀ। Welcome ਹੈ ਜੀ ਮੇਰੇ YouTube channel KP Dhariwal ਦੇ ਵਿੱਚ। ਸੋ ਧਾਰੀਵਾਲ ਸਾਹਿਬ ਜੀ ਲੱਗੇ ਹੋਏ ਨੇ, ਪਤਾ ਨਹੀਂ ਕੀ ਬਣੂਗਾ ਕੀ ਨਹੀਂ, ਇਹ ਮੈਨੂੰ ਵੀ ਨਹੀਂ ਪਤਾ। ਇਹਨਾਂ ਨੇ ਆਪ ਹੀ ਬਣਾਉਣਾ, ਆਪ ਹੀ ਪੀਣਾ, ਤੇ ਪੁੱਛਦੇ ਆ ਇਹਨਾਂ ਨੂੰ ਇਹ ਕੀ ਬਣੂਗਾ ਤਾਂ ਕੀ ਬਣਨਗੇ। ਚਾਹ ਦੇ ਸ਼ੌਕੀਨ ਆ, ਆਪਾਂ ਤਾਂ ਪੀ ਰਹੇ ਸੀ ਚਾਹ ਵਿੱਚ ਪਕੌੜੀਆਂ ਪਾ ਕੇ। ਹਾਂਜੀ, ਦੱਸੋ ਫਿਰ ਕੀ ਕੀ ਪਾਣਾ ਇਹ 'ਚ?
ਇਹ 'ਚ ਔਲਾ, ਚੁਕੰਦਰ, ਖੀਰਾ, ਪੁਦੀਨਾ।
ਹੋਰ? ਹੋਰ?
ਕਾਲਾ ਨਮਕ।
ਹੋਰ?
ਬਸ।
ਸ਼ੱਕਰ।
ਸ਼ੱਕਰ।
ਕੱਲ੍ਹ ਵੀ ਪਾਈ ਸੀ। ਓਕੇ, ਜਦੋਂ ਬਣਾਉਣਗੇ ਦੇਖਦੇ ਹਾਂ ਹੁਣ ਇਹਨਾਂ ਨੂੰ, ਕਿਉਂਕਿ ਹੁਣ ਜਾ ਚੁੱਕੀ ਆ ਹਲੇ ਲਾਈਟ। ਜੇ ਨਾ ਲਾਈਟ ਆਈ ਫਿਰ ਇੱਦਾਂ ਹੀ ਖਾ ਲਓਗੇ?
ਨਾ, ਇੱਦਾਂ ਥੋੜ੍ਹੀ ਖਾ।
ਕੋਈ ਨਾ, ਨੂਣ ਲਾ ਕੇ ਖਾ ਲਿਓ, ਫੇਰ ਕੀ ਆ। ਇੱਕ ਚਮਚਾ ਸ਼ੱਕਰ ਦਾ ਮਾਰਿਓ। ਹੈਗੇ ਆ ਚਾਹ ਦੇ ਸ਼ੌਕੀਨ, ਆਪਣਾ ਨਹੀਂ ਚਾਹ ਬਿਨਾਂ ਸਰਦਾ। ਮੈਨੂੰ ਪਹਿਲਾਂ ਵੀ ਇੱਕ ਵੀਰੇ ਨੇ ਕਮੈਂਟ ਕੀਤਾ ਸੀ, ਤੁਸੀਂ ਗਲਾਸ ਬੜਾ ਵੱਡਾ ਲਿਆ ਹੋਇਆ ਚਾਹ ਨੂੰ। ਅੱਜ ਫੇਰ ਉਹੀ ਗਲਾਸ ਆ ਚਾਹ ਦਾ। ਸੋ ਆ ਜਾਓ ਜਿਹਨੇ ਜਿਹਨੇ ਚਾਹ ਪੀਣੀ ਆ। ਆ ਰੈਡੀ ਆ ਚੀਜ਼ਾਂ, ਤੁਹਾਨੂੰ ਪਹਿਲਾਂ ਦਿਖਾਈਆਂ ਸੀ। ਚੁਕੰਦਰ, ਦੋ ਚੁਕੰਦਰਾਂ ਸੀ ਛੋਟੀ ਛੋਟੀਆਂ, ਚਾਰ ਔਲੇ ਸੀਗੇ ਥੋੜ੍ਹੇ ਵੱਡੇ ਸਾਈਜ਼ ਦੇ ਸੀਗੇ, ਇੱਕ ਖੀਰਾ ਤੇ ਨਾਲ ਦੀ ਨਾਲ ਥੋੜ੍ਹੇ ਜਿਹੇ ਪੁਦੀਨੇ ਦੀਆਂ ਪੱਤੀਆਂ, ਤੇ ਨਾਲ ਚ ਪਾਵਾਂਗੇ ਆਪਾਂ ਸ਼ੱਕਰ, ਜਿਹੜੀ ਕਿ ਮੈਂ ਡੱਬੇ 'ਚ ਨਹੀਂ ਕੱਢੀ ਹੋਈ, ਇੱਦਾਂ ਹੀ ਪਈ ਆ। ਇਹਦੇ ਵਿੱਚ ਪਾਵਾਂਗੇ ਨਾਲ ਥੋੜ੍ਹਾ ਜਿਹਾ ਕਾਲਾ ਨਮਕ। ਆਓ ਫਿਰ ਬਣਾਈਏ ਆਪਾਂ। ਆਪਾਂ ਜੱਗ ਚੰਗੀ ਤਰ੍ਹਾਂ ਧੋ ਲਿਆ, ਸਾਰਾ ਕੁਝ ਬਸ ਵਿੱਚ ਹੀ ਮਿਕਸ ਕਰ ਦੇਣਾ ਇਹਦੇ। ਕੌਣ ਕੌਣ ਬਣਾ ਕੇ ਪੀਂਦਾ ਹੁੰਦਾ, ਮੈਨੂੰ ਦੱਸਿਓ ਜ਼ਰੂਰ ਕਮੈਂਟ ਕਰਕੇ। ਸ਼ੱਕਰ ਕਿੰਨੀ ਕੁ ਪਾਵਾਂ? ਤੁਸੀਂ ਕੱਲ੍ਹ ਬਣਾਇਆ ਸੀ।
ਪਾ ਦੇ 2-2.5 ਚਮਚੇ।
ਪੰਜਾਬੀਆਂ ਨੂੰ ਨਾ ਵੈਸੇ ਤੱਕ ਹੀ ਹੁੰਦੀ ਆ 2-2.5 ਚਮਚੇ। ਹੁਣ ਇਹਨਾਂ ਨੂੰ ਇੰਨਾ ਵੀ ਨਹੀਂ ਪਤਾ ਵੀ ਦੋ ਪਾਣੇ ਆ ਕਿ ਢਾਈ ਪਾਣੇ ਨੇ। ਲੋ, ਪਾ ਤੇ ਹੁਣ ਤਾਂ ਮੈਂ ਜਿਹੜੇ ਪਾਣੇ ਸੀ। ਲੋ, ਥੋੜ੍ਹਾ ਜਿਹਾ ਪਾਵਾਂਗੇ ਇਹ 'ਚ ਕਾਲਾ ਨਮਕ, ਥੋੜ੍ਹਾ ਹੀ ਪਾਵਾਂ ਨਾ?
ਕਾਲਾ ਨਮਕ ਬਸ ਥੋੜ੍ਹਾ ਜਿਹਾ।
ਚਿੱਟਾ ਤਾਂ ਨਹੀਂ ਪਾਉਣਾ?
ਨਹੀਂ।
ਕਿਉਂਕਿ ਕੱਲ੍ਹ ਸਾਹਿਬ ਜੀ ਨੇ ਆਪ ਹੀ ਬਣਾਇਆ ਸੀਗਾ, ਮੈਨੂੰ ਨਹੀਂ ਪਤਾ। ਤੇ ਥੋੜ੍ਹਾ ਜਿਹਾ ਇਹ 'ਚ ਪਾਉਂਗੀ ਮੈਂ ਪਾਣੀ, ਜ਼ਿਆਦਾ ਨਹੀਂ, ਥੋੜ੍ਹਾ ਜਿਹਾ। ਦੇਖਦੇ ਹਾਂ ਕਿਆ ਬਣਦਾ। ਪਲੇਟ ਕਰਦੀ ਹਾਂ ਸਾਈਡ ਤੇ। ਲਓ ਜੀ, ਵੇਖ ਲਈਏ।
ਕਰਦਾਂ ਬੰਦ?
ਇੱਕ ਵਾਰੀ ਇਹਨੂੰ ਆਪਾਂ ਖੋਲ੍ਹ ਕੇ ਵੀ ਦੇਖ ਲਾਂਗੇ, ਹੋ ਰਿਹਾ, ਹੋ ਰਿਹਾ। ਥੋੜ੍ਹਾ ਜਿਹਾ ਚਮਚਾ ਹਿਲਾ ਲਈਏ, ਥੋੜ੍ਹਾ ਜਿਹਾ ਪਾਣੀ ਵੀ ਪਾ ਲਾਂਗੇ ਵਿੱਚ।
ਲੋ ਬਈ, ਖੋਲ ਕੇ ਆਪਾਂ ਇੱਕ ਵਾਰੀ ਕਰਦੇ ਹਾਂ ਚੈੱਕ।
ਮੁਝੇ ਪਾਣੀ ਲਈ ਫਰਿੱਜ ਗਰਮ ਲਈ। ਬਣ ਗਿਆ?
ਬਣ ਗਿਆ ਬਸ।
ਹੁਣ ਆਪਾਂ ਨਾ ਪੁਣਾਂਗੇ। ਸਭ ਤੋਂ ਪਹਿਲਾਂ ਤੁਸੀਂ ਆਹ ਦੱਸੋ, ਮੇਰੀ ਛੋਟੀ ਜਿਹੀ ਟੋਕਰੀ ਤੁਹਾਨੂੰ ਕਿਵੇਂ ਲੱਗੀ ਆ? ਵਧੀਆ ਲੱਗੀ ਆ? ਇਹ ਮੇਰੇ ਸਿਸਟਰ ਲੈ ਕੇ ਆਏ ਸੀ ਛਪਾਰ ਤੋਂ, ਮੈਨੂੰ ਵਧੀਆ ਲੱਗੀ। ਉਹ ਕਹਿੰਦੇ ਜੇ ਤੈਨੂੰ ਵਧੀਆ ਲੱਗੀ ਆ ਤੂੰ ਲੈ ਜਾ। ਤੇ ਮੈਨੂੰ ਬੜਾ ਸ਼ੌਂਕ ਹੈ ਐਵੇਂ ਨਿੱਕੀਆਂ ਨਿੱਕੀਆਂ ਜਿਹੀਆਂ ਚੀਜ਼ਾਂ ਦਾ। ਸੋਹਣੀ ਹੈ ਤੇ ਆਪਾਂ ਇਹ 'ਚ ਕੁਛ ਵੀ ਪਾ ਕੇ ਰੱਖ ਸਕਦੇ ਹਾਂ। ਮੈਂ ਪਤਾ ਨਹੀਂ ਕੀ ਪਾ ਕੇ ਰੱਖੂੰਗੀ ਵੈਸੇ। ਮੈਨੂੰ ਇੱਦਾਂ ਵਾ ਕਿ ਆਪਾਂ ਪੌਣੇ ਪਾ ਕੇ ਰੱਖ ਸਕਦੇ ਹਾਂ, ਜਿਵੇਂ ਆਪਣੇ ਪੌਣੇ ਵਗੈਰਾ ਹੁੰਦੇ ਨੇ ਨਾ ਕੋਟੀ ਲਪੇਟਣ ਵਾਲੇ, ਉਹ ਇਹਦੇ ਵਿੱਚ ਪਾ ਕੇ ਆਪਾਂ ਆਰਾਮ ਨਾਲ ਅਲੱਗ ਤੋਂ ਸਾਈਡ 'ਤੇ ਰੱਖ ਸਕਦੇ ਹਾਂ। ਚਲੋ ਜੀ, ਇਹਨੂੰ ਕਰਦੇ ਹਾਂ ਹੁਣ ਸਾਈਡ 'ਤੇ। ਤੇ ਆਹ ਠੰਡਾ ਪਾਣੀ ਆ, ਥੋੜ੍ਹਾ ਹੀ ਪਾਵਾਂਗੇ ਆਪਾਂ, ਜ਼ਿਆਦਾ ਨਹੀਂ ਪਾਉਣਾ, ਠੀਕ ਹੈ। ਲਓ, ਹੁਣ ਇਹਨੂੰ ਆਪਾਂ ਪੁਣ ਲਈਏ। ਸ਼ਹਿਰੀ ਆਇਆ ਸੀ ਕੁਛ?
ਨਹੀਂ ਆਇਆ।
ਆਇਆ ਸੀ, ਮੈਂ ਆਪ ਸੁਣੀ ਉਹਦੀ ਆਵਾਜ਼ ਬਾਹਰ। ਸਾਨੂੰ ਪੁਣ ਲੈਣਾ, ਤੁਸੀਂ ਕਿਸੇ ਭਾਵੇਂ ਕੱਪੜੇ 'ਚ ਵੀ ਛਾਣ ਸਕਦੇ ਹੋ। ਮੈਂ ਇੰਨਾ ਲੰਬਾ ਚੌੜਾ ਢੜਵਾਸ ਨਹੀਂ ਕਰਦੀ, ਮੈਂ ਬਸ ਇੱਦਾਂ ਹੀ ਕਰ ਲੈਣਾ। ਮੈਂ ਕੱਲ੍ਹ ਵੀ ਐਵੇਂ ਹੀ ਕਰ ਲਿਆ ਸੀਗਾ। ਕਹਿੰਦੇ ਆ ਕਿ ਆਂਵਲਾ ਹੋ ਗਿਆ, ਚੁਕੰਦਰ ਹੋ ਗਈ, ਆਪਣੇ ਲਈ ਵੈਸੇ ਬਹੁਤ ਫਾਇਦੇਮੰਦ ਆ। ਆਪਾਂ ਇਹੋ ਜਿਹੀ ਚੀਜ਼ਾਂ ਘੱਟ ਯੂਜ਼ ਕਰਦੇ ਹਾਂ, ਸੋ ਆਪਣੀ ਡੇਲੀ ਰੂਟੀਨ ਦੇ ਵਿੱਚ ਆਪਾਂ ਨੂੰ ਇਹੋ ਜਿਹੀਆਂ ਚੀਜ਼ਾਂ ਇਸਤੇਮਾਲ ਕਰਨੀਆਂ ਚਾਹੀਦੀਆਂ ਨੇ। ਲਓ ਵੀ, ਬਣ ਗਿਆ। ਇੰਨਾ ਕੁ ਨਿਕਲਦਾ, ਹੁਣ ਆਪਾਂ ਇਹਨਾਂ ਨੂੰ ਦੇ ਦਈਏ। ਇੰਨਾ ਕੁ ਪੀਣਗੇ। ਥੋੜ੍ਹਾ ਜਿਹਾ ਰੱਖਦੀ ਹਾਂ ਬੇਟੇ ਵਾਸਤੇ। ਬੇਟੀ ਤਾਂ ਕਹਿੰਦੀ ਹੈ ਇਹ ਕੌੜਾ ਏ। ਹੋਰ ਕੀ ਪਤਾ ਨਹੀਂ।
ਕੌੜਾ ਹੀ ਆ ਫਿਰ।
ਉਹ ਵੀ ਪੀਊਗਾ ਕਿ ਨਹੀਂ, ਥੋੜ੍ਹਾ ਜਿਹਾ ਹੀ ਰੱਖੂੰਗੀ। ਇਹ ਨਾ ਥੋੜ੍ਹਾ ਟਾਈਮ ਪਿਆ ਰਵੇ ਤਾਂ ਉਹ ਲੱਗਦਾ। ਅਸੀਂ ਦੇਸੀ ਸਟਾਈਲ ਨਾਲ ਅਸੀਂ ਟਰੇ ਨਹੀਂ ਚੱਕਣੀ, ਅਸੀਂ ਐਵੇਂ ਹੀ ਲੈ ਜਾਣਾ, ਇਹਨੂੰ ਫਰਿੱਜ 'ਚ ਰੱਖ ਦੇਣਾ ਆ, ਧਾਰੀਵਾਲ ਸਾਹਿਬ ਨੂੰ ਪੀਣ ਨੂੰ ਦੇ ਦੇਣਾ। ਪੀਂਦੀ ਵੈਸੇ ਮੈਂ ਵੀ ਨਹੀਂ, ਮੈਂ ਵੀ ਚਾਹ ਹੀ ਪੀਤੀ। ਆ ਜਾਓ ਫਿਰ।
ਟੇਸਟੀ ਹੈ।
ਕੱਲ੍ਹ ਤਾਂ ਤੁਸੀਂ ਆਪ ਬਣਾਇਆ ਸੀ।
नीलम के नाम से सेव है।
ਸਹੀ ਆ।
ਹੂੰ।
ਪੈਗ ਦੀ ਫੀਲਿੰਗ ਤਾਂ ਨਹੀਂ ਆਉਂਦੀ?
ਹੈਂ? ਚਲੋ, ਉਹ ਚ ਕਾਹਤੇ?
ਪੀ ਲਓ ਜੂਸ ਤੇ ਮੈਂ ਹੁਣ ਭਾਂਡੇ ਚੱਕ ਦੇਵਾਂ, ਕਿਉਂਕਿ ਭਾਂਡੇ ਚਾਹ ਵਾਲੇ ਵੀ ਪਏ ਨੇ, ਇਹ ਵੀ ਪਏ ਨੇ। ਸੋ ਕਿਚਨ ਦਾ ਥੋੜ੍ਹਾ ਜਿਹਾ ਕੰਮ ਹੁਣ ਫਿਨਿਸ਼ ਕਰਦੇ ਹਾਂ। ਸੋ ਬਾਏ ਬਾਏ।